ਉਹ ਬੰਦ ਕਰੋ। ਫਿਰ ਇੱਥੇ ਨਹੀਂ, ਇਸ ਹਲਕੇ ਦੇ ਜਿਹੜੇ ਇੰਚਾਰਜ ਲਾਏ ਹੋਏ ਆ, ਭਾਵਨਾ ਜਿੱਤਣਾ ਚਾਹੁੰਦੇ ਆ, ਜਦ ਕਿ ਡੇਰਾਬੱਸੀ ਦੇ ਰੈਜ਼ੀਡੈਂਟ ਵੀ ਚੰਗੀ ਤਰ੍ਹਾਂ ਜਾਣਦੇ ਆ ਕਿ ਰਾਮ ਮੰਦਿਰ ਦੀ ਬਿਲਡਿੰਗ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ, ਦੁਸਹਿਰਾ ਗਰਾਊਂਡ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ। ਕੋਈ ਸ਼ਾਮਲਾਟ ਜ਼ਮੀਨ ਇਹੋ ਜਿਹੀ ਨਹੀਂ ਜਿੱਥੇ ਇਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਨਾ ਕਰੀ ਹੋਵੇ। ਔਰ ਪਿਛਲੇ 4 ਮਹੀਨੇ 'ਚ ਜ਼ੀਰਕਪੁਰ 'ਚ ਚਾਰ ਸ਼ਾਮਲਾਟਾਂ ਤੇ ਕਬਜ਼ੇ ਹੋਏ। 17.5 ਕਿੱਲੇ ਜ਼ਮੀਨ ਸਨੌਲੀ 'ਚ, 6 ਕਿੱਲੇ ਜ਼ਮੀਨ ਨਾਭੇ 'ਚ ਔਰ 4 ਕਿੱਲੇ ਭਬਾਤ 'ਚ ਔਰ 1 ਵਿੱਘਾ ਜ਼ਮੀਨ ਸਿੰਘਪੁਰੇ 'ਚ। ਸਿਰਫ ਆ 150-200 ਕਰੋੜ ਦੀ ਪ੍ਰਾਪਰਟੀ ਜਿਹੜੀ ਉਹ ਇਹਨਾਂ ਨੇ ਸਿਰਫ ਪਿਛਲੇ 4 ਮਹੀਨੇ 'ਚ ਕਬਜ਼ੇ ਕਰਨ ਦੀ ਕੋਸ਼ਿਸ਼। ਔਰ ਜਿਹੜੀਆਂ ਟਿਕਟਾਂ ਵੀ ਦਈਆਂ ਗਈਆਂ ਪੀਰਮਸ਼ਾਲੇ 'ਚ, ਇਹਨਾਂ ਨੇ ਜਿਹਨੂੰ ਟਿਕਟ ਦੇ ਰਹੇ ਆ, ਸਾਰਾ 75 ਕਿੱਲੇ ਟੋਟਲ ਰੇਤਾ ਉਸ ਪਰਿਵਾਰ ਨੇ ਜਿਹੜਾ ਆਪ ਪੱਟ ਕੇ ਵੇਚੀ ਹੋਈ। ਜਦੋਂ 22,000 ਵੋਟਾਂ ਹੀ ਇਹਨਾਂ ਨੇ ਕੱਟਤੀਆਂ, ਮਤਲਬ ਫੇਰ ਇਲੈਕਸ਼ਨ ਹੋਣੀ ਚਾਹੀਦੀ ਸੀ ਕਿ 22,000 ਵੋਟਾਂ ਕੱਟ ਕੇ ਪਬਲੀਕੇਸ਼ਨ ਕਰੀ। ਮੈਂ ਧੰਨਵਾਦੀ ਹਾਂ ਇਲੈਕਸ਼ਨ ਕਮਿਸ਼ਨ ਦਾ, ਜਿਨ੍ਹਾਂ ਨੇ ਪਬਲੀਕੇਸ਼ਨ ਰੱਦ ਕਰਕੇ ਦੁਬਾਰਾ ਜਾਰੀ ਕਰੀ। ਪਰ ਅੱਜ ਤੁਸੀਂ ਹਾਲਤ ਦੇਖ ਲਿਓ, ਇੱਕ ਪਰਿਵਾਰ ਦੀਆਂ ਵੋਟਾਂ ਚਾਰ ਚਾਰ ਵਾਰਡਾਂ 'ਚ ਪਾਈ ਪਈਆਂ। ਹੁਣੇ ਹੁਣੇ ਮੈਂ ਦਸ਼ਮੇਸ਼ ਨਗਰ ਤੋਂ ਆਇਆ, ਸੁਖਦੇਵ ਆ ਸਾਡਾ, ਉਹਨਾਂ ਦਾ ਪਰਿਵਾਰ ਆ, ਉਹਦੀਆਂ ਵੋਟਾਂ ਚਾਰ ਵਾਰ। ਤੁਸੀਂ ਦੇਖੋ, ਇੱਕ ਸਾਲ ਤੋਂ ਇਹਨਾਂ ਕੋਲ ਕਬਜ਼ਾ, ਉਹ ਵੀ ਕੰਮ ਕੰਪਲੀਟ ਨਹੀਂ ਹੋਏ, ਉਹ ਵੀ ਇਹਨਾਂ ਨੇ ਰੋਕ ਕੇ ਰੱਖੇ ਜਿਹੜੇ ਸਾਡੇ ਕਰੇ ਹੋਏ ਕੰਮ। ਸੋ ਮੈਂ ਤਾਂ ਜ਼ੀਰਕਪੁਰ ਦੇ ਰੁਪਈਏ ਦਾ ਲਾਲਚ ਨਹੀਂ ਕਰਿਆ ਕਦੇ, ਜ਼ੀਰਕਪੁਰ ਦੀਆਂ ਸ਼ਾਮਲਾਟਾਂ ਤੇ ਅੱਖ ਨਹੀਂ ਰੱਖੀ ਕਦੇ, ਥਾਣਿਆਂ 'ਚ ਤਹਿਸੀਲਾਂ 'ਚ ਜਾ ਕੇ ਦਲਾਲੀ ਨਹੀਂ ਕਰੀ। ਸੋ ਇੱਧਰ ਦਾ ਤੁਸੀਂ ਸਾਰਿਆਂ ਨੂੰ ਦੇਖੋ, ਬਹੁਤੇ ਬੰਦੇ ਤਹਿਸੀਲਾਂ 'ਚ ਬੈਠ ਕੇ ਪੈਸੇ ਇਕੱਠੇ ਕਰਦੇ ਆ ਜਾਂ ਸਾਈਨ ਕਰਕੇ ਨੰਬਰਦਾਰੀਆਂ ਦੇ ਉਹ ਪੈਸੇ ਇਕੱਠੇ ਕਰਦੇ ਆ, ਤੇ ਮੇਰਾ ਜਿਹੜਾ ਵਿਰੋਧੀ ਆ ਉਹਦਾ ਤਾਂ ਹਾਲ ਤੁਸੀਂ ਛੋਟੇ ਜਿਹੇ ਬੱਚੇ ਨੂੰ ਵੀ ਪੁੱਛ ਲਿਓ, ਤੁਹਾਨੂੰ ਪਤਾ ਲੱਗ ਜਾਏਗਾ। ਅੱਜ ਤੱਕ ਵੀ ਕੋਈ 1 ਰੁਪਈਏ ਦੀ ਕਰਪਸ਼ਨ ਦਾ ਕੋਈ ਨਾਂ ਉਹਨਾਂ ਤੇ ਨਹੀਂ ਕਹਿ ਸਕਦਾ। ਤੇ ਮੈਨੂੰ ਵੀ ਤੁਸੀਂ ਮੰਦਰ ਗੁਰਦੁਆਰੇ ਚੜ੍ਹਾ ਲਿਓ। ਸਾਡੇ ਸਮੇਂ ਤਾਂ ਤਹਿਸੀਲਾਂ 'ਚ, ਥਾਣਿਆਂ 'ਚ ਬੋਰਡ ਲੱਗੇ ਹੋਏ ਤੇ ਵੀ ਜੇ ਕੋਈ ਪੈਸੇ ਮੰਗਦਾ ਮੈਨੂੰ ਕਾਲ ਕਰੋ। ਵਾਰਡ ਤੋਂ ਸਰੋਜ ਅੱਤਰੀ, ਵਾਈਫ ਆਫ ਅੱਤਰੀ ਜੀ, ਸਾਡੇ ਸਾਬਕਾ ਕੌਂਸਲਰ, ਬਾਲ ਕ੍ਰਿਸ਼ਨ ਜੀ ਵਾਰਡ ਨੰਬਰ 2 ਤੋਂ, ਆਰਤੀ ਸ਼ਰਮਾ, wife of Sahil Sharma, son of Parveen Sharma, ਇਹ ਵਾਰਡ ਨੰਬਰ 3 ਤੋਂ, ਕੁਲਵਿੰਦਰ ਸੋਹੀ ਜੀ ਵਾਰਡ ਨੰਬਰ 4 ਤੋਂ, ਮਨੀਸ਼ਾ ਮਲਕ ਜੀ ਸਾਬਕਾ ਕੌਂਸਲਰ ਵਾਰਡ ਨੰਬਰ 5 ਤੋਂ, 6 ਤੋਂ ਰਜੇਸ਼ ਕੁਮਾਰ ਅੰਗਰੇਜ਼ ਜੀ, 7 ਤੋਂ ਅਮਰਜੀਤ ਕੌਰ, 8 ਤੋਂ ਧਰਮਿੰਦਰ ਕੁਮਾਰ ਗੌਤਮ, 9 ਤੋਂ ਗੁਰਪ੍ਰੀਤ ਕੌਰ, 10 ਤੋਂ ਜਗਦੇਵ ਸਿੰਘ ਪੀਰਮਸ਼ਾਲਾ, 11 ਤੋਂ ਮਨਜੀਤ ਕੌਰ, 12 ਤੋਂ ਦਿਲਬਾਗ ਸਿੰਘ, 13 ਤੋਂ ਦਲਜੀਤ ਕੌਰ, 14 ਤੋਂ ਮੁਕੇਸ਼ ਢਕੌਲੀ, 15 ਤੋਂ ਧਰਮ ਕੌਰ, 16 ਤੋਂ ਬਲਜੀਤ ਸਿੰਘ, 17 ਤੋਂ ਪਰਮਪ੍ਰੀਤ ਕੌਰ, 18 ਤੋਂ ਧਰਮਿੰਦਰ ਸ਼ਰਮਾ, 19 ਤੋਂ ਪਰਵਿੰਦਰ ਕੌਰ, ਤਜਿੰਦਰ ਸਿੰਘ 20 ਤੋਂ, ਕੁਲਦੀਪ ਕੌਰ 21 ਤੋਂ, ਯਾਦਵਿੰਦਰ ਸ਼ਰਮਾ 22 ਤੋਂ, ਗੁਰਪ੍ਰੀਤ ਕੌਰ ਬਾਜਵਾ 23 ਤੋਂ, ਮਨਦੀਪ ਸਿੰਘ ਭੁੱਡਾ 24 ਤੋਂ, ਸੁਰਿੰਦਰ ਕੌਰ 25 ਤੋਂ, ਮਨਜੀਤ ਸਿੰਘ ਨਾਭਾ 26 ਤੋਂ, ਰਜਵੰਤ ਕੌਰ ਮੰਗੜ 27 ਤੋਂ, ਨਛੱਤਰ ਸਿੰਘ 28 ਤੋਂ, ਸੁਰਿੰਦਰ ਸਿੰਘ ਛਿੰਦਾ 29 ਤੋਂ, ਗੁਰਮੁਖ ਸਿੰਘ 30 ਤੋਂ ਤੇ 31 ਤੋਂ ਪਾਰਵਤੀ ਬਹੁਗੁਣਾ। ਇਹ ਸਾਡੇ ਜਿਹੜੇ ਸਾਰੇ ਉਮੀਦਵਾਰ ਆ। ਕੈਂਡੀਡੇਟ ਪੰਚਕੂਲੇ ਦੇ ਰਹਿਣ ਵਾਲੇ ਆ। ਦੱਸੋ, ਕੋਈ ਕੌਂਸਲ ਕੰਮ ਕਰਵਾਉਣ ਵਾਸਤੇ ਪੰਚਕੂਲੇ ਜਾਊਗਾ? ਨਾਲ ਵਾਲੇ ਵਾਰਡ 'ਚ ਪੰਚਕੂਲੇ ਸਾਰੇ, ਕੋਈ ਪੰਚਕੂਲੇ ਤੋਂ ਆ, ਕੋਈ ਨਾਰਾਇਣਗੜ੍ਹ ਤੋਂ। ਸਾਡੀ ਟੀਮ ਆ ਜਿਹੜੀ ਸੋਸ਼ਲ ਸੇਵਾ ਨੂੰ ਸਮਰਪਿਤ ਟੀਮ ਨੂੰ ਜਿਹੜੀ ਪਾਰਟੀ ਨੇ ਜਿਹੜੀ ਟਿਕਟਾਂ ਦੇ ਕੇ ਕਰੀ ਆ। ਆਸ ਕਰਦਾ ਕਿ ਆਪ ਸਭ ਦਾ ਪਿਆਰ ਔਰ ਇਹ ਜਿਹੜੀ ਸਾਰੀ ਟੀਮ ਆ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਜਿਸ ਤਰ੍ਹਾਂ ਪਹਿਲਾਂ ਸੇਵਾ ਕਰਦੀ ਰਹੀ ਆ, ਅੱਗੇ ਵੀ ਜ਼ੀਰਕਪੁਰ ਦੀ ਸੇਵਾ ਕਰਦੀ ਰਹੇਗੀ।